ਇਹ ਵਾਲੀ haveli ਹੈ ਜਿੱਥੇ ਫਿਲਮ ਬਣੀ ਸੀ, ਫਿਲਮ ਸੀ Lahoriye। ਇਹ haveli ਹੈ ਪਿੰਡ ਚੰਨਣ ਖੇੜਾ ਔਰ ਬਹੁਤ ਤਕੜੀ haveli ਹੈ, ਤੁਹਾਨੂੰ ਦਿਖਾਵਾਂਗੇ। ਅ, ਬਹੁਤ ਵੱਡੀ haveli ਜਿੱਥੇ ਸ਼ੂਟਿੰਗ ਹੋਈ ਹੈ। ਕੁਝ ਨਿਸ਼ਾਨੀਆਂ ਹੁਣ ਅ, ਅਜੇ ਤੱਕ ਵੀ ਨੇ ਸ਼ੂਟਿੰਗ। ਅਗਰ ਤੁਸੀਂ ਉਹ Lahoriye film ਦੇਖੋ ਤਾਂ ਉਹਦੇ ਵਿੱਚ ਤੁਹਾਨੂੰ ਜ਼ਾਹਿਰ ਹੋ ਜਾਏਗਾ ਇਹ ਵਾਲਾ ਸੀਨ। ਇਹ ਵਾਲੀ haveli ਅ, Baitu family ਦੀ ਸੀਗੀ। ਅੱਜ ਕੱਲ ਜਦੋਂ ਪਾਰਟੀਸ਼ਨ ਹੋਈ ਹੈ, ਜਦੋਂ ਵੰਡ ਹੋਈ ਹੈ, ਪੰਜਾਬ ਦੀ ਵੰਡ ਹੋਈ ਹੈ, ਤਾਂ ਉਹ Baitu family ਇਸ haveli ਨੂੰ ਛੱਡ ਕੇ ਪਾਕਿਸਤਾਨ ਚਲੇ ਗਈ। ਅੱਜ ਕੱਲ ਸ਼ਾਇਦ ਆਰਿਫ ਵਾਲਾ ਅ, ਉੱਥੇ ਸ਼ਹਿਰ ਹੈ, ਉੱਥੇ ਨਿਵਾਸ ਕਰਦੇ ਨੇ, ਰਹਿੰਦੇ ਨੇ। ਤੇ ਉਸ family ਦਾ ਜਾਂ ਹੋ ਸਕਦਾ ਕਿ ਹੋਰ ਸਾਈਡ ਤੇ ਵੀ ਅ, ਉਹਨਾਂ ਦਾ ਘਰ-ਬਾਰ ਹੋਵੇ। ਪੂਰੀ ਉਸ ਬਾਰੇ family ਬਾਰੇ ਮੈਨੂੰ ਨਹੀਂ ਜਾਣਕਾਰੀ, ਪਰ ਇਹ ਜਾਣਕਾਰੀ ਜ਼ਰੂਰ ਹੈ ਕਿ ਇਹ haveli ਸ਼ੋਰ ਹੈ ਵੀ ਉਹਨਾਂ ਦੀ ਸੀਗੀ। ਬਹੁਤ ਤਕੜੀ haveli ਇਹ ਵਾਲੀ। ਅ, ਦੇਖ ਲਓ ਤੁਸੀਂ ਅ, ਕਿੱਥੋਂ ਸ਼ੁਰੂ ਹੁੰਦੀ ਹੈ। ਅਜੇ ਤਾਂ ਅੱਧੀ ਤੋਂ ਵੀ ਬਹੁਤ ਅ, ਚੌਥਾ ਹਿੱਸਾ ਹੋਏਗਾ ਇਹ haveli ਦਾ। ਉਹ ਕਾਰਨਰ ਤੋਂ ਲੈ ਕੇ ਜਿੱਥੇ ਅ, ਜਾਮਣ ਦਾ ਬੂਟਾ ਨਜ਼ਰ ਆ ਰਿਹਾ, ਉੱਥੇ ਦੇਖ ਲਓ, ਉਹ ਅ, ਪਹਿਲੀ ਮੰਜ਼ਿਲ ਉਹ ਵਾਲੀ ਉੱਪਰ, ਕਿਉਂਕਿ ਬਹੁਤ ਪੁਰਾਣੀ ਬਣੀ ਹੋਈ ਹੈ। ਉੱਥੋਂ ਲੈ ਕੇ ਇੱਧਰ ਆ ਜਾਓ, ਅੱਗੇ ਦੇਖਦੇ ਚੱਲੋ ਹੌਲੀ ਹੌਲੀ, ਤਾਂ ਇਹ ਅ, ਇੰਨੀ ਤੱਕ ਤਾਂ ਇਹ haveli ਫਿਲਹਾਲ ਨਜ਼ਰ ਆ ਰਹੀ ਹੈ। ਹੋ ਸਕਦਾ ਹੈ ਉਸ ਵਕਤ ਕਿਉਂਕਿ ਬਹੁਤ ਲੰਬੀ ਚੌੜੀ haveli ਸੀਗੀ ਇਹ, ਅ, ਇਹਦਾ ਪੋਰਸ਼ਨ ਹੋਰ ਵੀ ਹੋਵੇ। ਤਾਂ ਹੁਣ ਅ, ਗੱਲ ਚੱਲ ਰਹੀ ਸੀਗੀ ਅ, ਚੰਨਣ ਖਾਂ Baitu family ਦੀ। ਉਹਨਾਂ ਦੀ family ਦੇ ਵਿੱਚ ਅੱਗੇ ਅ, ਕੁਝ ਇੱਕ ਮੈਨੂੰ ਹੁਣ ਨਾਮ ਯਾਦ ਨੇ, ਕਿਉਂਕਿ ਇੱਕ ਹਿਸਟਰੀ ਜਦੋਂ ਪਿੰਡ ਦੀ ਬਣਾਈ ਸੀਗੀ ਉਸ ਵਕਤ ਅ, ਇਹਦੀ ਹਿਸਟਰੀ ਦੱਸੀ ਹੈ। ਅਗਰ ਤੁਸੀਂ ਉਹ ਪੂਰੀ ਹਿਸਟਰੀ ਤੇ ਜਾਣਾ ਚਾਹੁੰਦੇ ਹੋ ਤਾਂ ਉਸ ਨੂੰ ਕਲਿੱਕ ਕਰ ਸਕਦੇ ਹੋ। ਇਸ ਅ, ਪਿੰਡ ਚੰਨਣ ਖੇੜਾ ਦੀ ਹਿਸਟਰੀ, Fazilka ਜ਼ਿਲ੍ਹੇ ਦਾ ਪਿੰਡ ਹੈ ਔਰ ਅਬੋਹਰ ਤੋਂ ਮਲੋਟ ਆਈਏ ਤਾਂ ਇਹ ਅ, ਪਿੰਡ ਆਂਦਾ ਬੱਲੋਆਣਾ। ਬੱਲੋਆਣਾ ਦੇ ਤੋਂ ਪਹਿਲਾਂ ਹੀ ਇੱਕ ਸੜਕ ਆਂਦੀ ਹੈ ਚੰਨਣ ਖੇੜਾ ਸਾਈਡ ਤੇ। ਪਿੰਡ 'ਚ ਐਂਟਰ ਕਰਦਿਆਂ ਪਹਿਲੇ ਨਹਿਰ ਆਉਂਦੀ ਹੈ, ਅੱਗੇ ਆਉਂਦੀ ਹੈ ਇਹ haveli। Haveli ਤੇ ਬਰੀਕੀ ਨਾਲ ਝਾਤ ਮਾਰਦੇ ਆ। ਇਹ haveli ਜਿੱਥੇ ਬਣੀ ਸੀ ਫਿਲਮ Lahoriye।
ਵੇ ਮੈਂ ਡਿੱਗ ਪਈ ਵਿੱਚ ਇਸ਼ਕ ਖੂਹ।
ਇਹ ਪੁਰਾਣਾ ਕਮਰਾ ਹੈ। ਇਹ ਅ, ਪੂਰੀ ਤਰ੍ਹਾਂ ਦਿਖਾਵਾਂਗੇ ਤੁਹਾਨੂੰ, ਪਰ ਥੋੜਾ ਜਿਹਾ ਅ, ਪਿੱਛੇ ਸ਼ਾਰਟਕਟ ਦੇ ਵਿੱਚ ਇੱਕ ਵਾਰੀ ਦੇਖ ਲਈਏ ਤਾਂ ਇੱਧਰ ਝਾਤ ਮਾਰੋ। ਇਹ ਵਾਲੀ ਸਾਈਡ ਇਹ ਗੁਲਾਈ ਦੇ ਵਿੱਚ ਬਣਿਆ ਹੋਇਆ, ਇਹ ਉਹੀ ਪੁਰਾਣੇ ਵਕਤ ਦਾ ਹੈ ਔਰ ਗੁਲਾਈ ਦੇ ਵਿੱਚ ਬਣਿਆ। ਤਾਂ ਇੱਥੋਂ ਜ਼ਾਹਿਰ ਹੁੰਦਾ ਕਿ ਅੱਗੇ ਕੁਛ ਨਾ ਕੁਛ ਰੈਜ਼ੀਡੈਂਸ ਦੇ ਲਈ ਕਮਰੇ ਹੋਣਗੇ। ਅਹ, ਜ਼ਾਹਿਰ ਹੁੰਦਾ, ਇੱਥੋਂ ਜ਼ਾਹਿਰ ਹੁੰਦਾ।
ਅ, ਬਣਿਆ ਹੋਇਆ ਉਸ ਸਟਾਈਲ ਦੇ ਵਿੱਚ। ਅ, ਇੱਧਰ ਵੀ ਹੈਗਾ ਹੈ, ਇੱਥੋਂ ਅ, ਇੱਧਰ ਕੋਈ ਚੀਜ਼ ਜਾਂ ਇਹਨਾਂ ਨੇ ਆਲਾ ਵਗੈਰਾ ਸਮਾਨ ਰੱਖਣ ਵਾਸਤੇ ਹੋ ਸਕਦਾ ਬਣਾਇਆ ਹੋਵੇ। ਅ, ਇੱਧਰ ਵੀ ਹੈਗਾ, ਐਸੇ ਤਰ੍ਹਾਂ ਹੀ ਇੱਧਰ ਹੈ, ਗੋਲ ਚੱਕਰ ਬਣਿਆ ਹੋਇਆ। ਇੱਧਰੋਂ ਆ ਜਾਈਏ, ਇਹ ਅ, ਪੌੜੀਆਂ ਨੇ ਉੱਪਰ ਅ, ਛੱਤ ਤੇ ਜਾਣ ਵਾਸਤੇ, ਕਿਉਂਕਿ ਉੱਪਰ ਇੱਕ ਮੰਜ਼ਿਲ ਵੀ ਅ, ਬਣੀ ਹੋਈ ਹੈ ਦੂਸਰੀ ਸਾਈਡ ਤੇ, ਕਾਫੀ ਪੁਰਾਣੀ ਹੋ ਗਈ ਉਹ ਮੰਜ਼ਿਲ।
ਤਾਂ ਪਹਿਲਾਂ ਉੱਪਰ ਵਾਲੀ ਜਿਹੜੀ ਮੰਜ਼ਿਲ ਹੈ ਉਹ ਦੇਖ ਲਈਏ, ਪੌੜੀਆਂ ਤੇ ਜਾ ਕੇ ਉੱਪਰ ਇਹ ਵਾਲੀ ਮੰਜ਼ਿਲ ਦੇਖੋ। ਅ, ਬੇਸ਼ੱਕ ਇਹ ਕਾਫੀ ਪੁਰਾਣੀ ਹੋ ਗਈ ਹੈ, ਪਰ ਇਹਦੀ ਖੂਬਸੂਰਤੀ ਉਹੀ ਹੈ ਪੁਰਾਣੇ ਵਰਗੀ। ਜਾਪਦੀ ਤਾਂ ਭਾਵੇਂ ਖੰਡਰ ਹੀ ਹੈ, ਪਰ ਅ, ਜੰਗਲੇ, ਸ਼ਤੀਰ, ਗਾਡਰ, ਅਲਮਾਰੀਆਂ ਸਭ ਕੁਝ ਉਹੀ ਹੈ। ਇੱਟਾਂ ਅ, ਪੁਰਾਣੀਆਂ ਲੱਗੀਆਂ ਹੋਈਆਂ ਨੇ, ਉਦਾਂ ਹੀ ਮੰਜ਼ਿਲ ਬਣੀ ਹੋਈ ਹੈ। ਦੂਰ ਤੱਕ ਝਾਤ ਮਾਰੀਏ ਤਾਂ ਪੂਰਾ ਪਿੰਡ ਨਜ਼ਰ ਆਉਂਦਾ ਇਹਦੇ ਤੋਂ। ਆਸ-ਪਾਸ ਖੇਤ ਖਲਿਹਾਰ ਬੜੇ ਵਧੀਆ, ਅ, ਮਤਲਬ ਸਭ ਕੁਝ ਨਜ਼ਰ ਆਉਂਦਾ। ਤਾਂ ਚਲੋ ਅ, ਇਹ ਉੱਪਰ ਦਾ ਦ੍ਰਿਸ਼ ਹੈ, ਤਾਂ ਹੁਣ ਅ, ਥੱਲੇ ਚੱਲਦੇ ਆਂ, ਪੌੜੀਆਂ ਤੋਂ ਉਤਰਦੇ ਆਂ, ਉੱਥੇ ਕੀ ਹੈ ਉਹ ਦੇਖਦੇ ਆਂ।
ਇਹ ਵਾਲੀ ਅ, ਪੌੜੀ ਹੈ ਉੱਪਰ ਜਾਣ ਵਾਸਤੇ। ਤਾਂ ਉੱਪਰ ਦਾ ਵੀ ਅ, ਦੇਖਿਆ ਤੁਸੀਂ, ਇੱਥੇ ਅ, ਪੌੜੀ ਤੋਂ ਆ ਗਏ ਤੇ ਨੀਚੇ ਅ, ਜਾਣ ਵਾਸਤੇ ਅੱਗੇ ਰਸਤਾ ਜਾਂਦਾ। ਤੇ ਉੱਪਰ ਦੇਖੋ ਗਾਰਡਨ, ਸ਼ਤੀਰ, ਇਹ ਉਸੇ ਵਕਤ ਦੇ ਨੇ ਔਰ ਪੁਰਾਣੇ ਨੇ। ਟਾਈਲਾਂ ਵੀ ਸ਼ਾਇਦ ਅ, ਟਾਈਲਾਂ ਲੱਗਦਾ ਵੀ ਬਦਲੀਆਂ ਗਈਆਂ ਨੇ, ਪਰ ਅ, ਜਿਹੜੇ ਸ਼ਤੀਰ ਨੇ ਦੇਖੋ ਕਿੰਨੇ ਅ, ਅ, ਮਜ਼ਬੂਤੀ ਦੇ ਨਾਲ ਅੱਜ ਵੀ ਖੜੇ ਨੇ, ਉਹੀ ਪੁਰਾਣੇ ਨੇ। ਇਹਨਾਂ ਤੋਂ ਦੇਖ ਕੇ ਹੀ ਜ਼ਾਹਿਰ ਹੁੰਦਾ ਵੀ ਇਹ ਉਸੇ ਵਕਤ ਦੇ ਨੇ, ਕਿੰਨੇ ਅੱਜ ਵੀ ਸੋਹਣੇ ਲੱਗਦੇ ਪਏ ਆ। ਅੱਜ ਕੱਲ ਲੱਕੜੀ ਦੇ ਵਿੱਚ ਇੰਨੀ ਤਾਕਤ ਹੀ ਨਹੀਂ ਰਹੀ। ਤਾਂ ਹੁਣ ਇੱਕ ਕਮਰਾ ਹੋਰ ਵੀ ਹੈ ਜਿਹੜਾ ਉਸੇ ਵਕਤ ਦਾ ਹੈ, ਤੇ ਉਹ ਵਾਲਾ ਇਹ ਕਮਰਾ ਹੈ। ਇਸ ਕਮਰੇ ਦੇ ਵਿੱਚ ਵੀ ਅਹ, ਅੰਦਰ ਦੇਖੀਏ ਤਾਂ ਉਹੀ ਚੀਜ਼ ਸੇਮ ਪੁਰਾਣੀ। ਕਮਰੇ ਦੇ ਅੱਗੋਂ ਵਿੱਚ ਇੱਕ ਹੋਰ ਕਮਰਾ ਵੀ ਹੈਗਾ, ਇਹ ਵਾਲਾ ਕਮਰਾ ਹੈ ਤੇ ਇਹਦੇ ਵਿੱਚ ਉਦਾਂ ਹੀ ਹੈ ਅਹ, ਛੱਤ ਵਗੈਰਾ ਜਿੱਦਾਂ ਉਸ ਕਮਰੇ ਦੇ ਵਿੱਚ ਹੈ। ਇੱਥੋਂ ਜਾਂਦੀ ਹੈ ਇੱਕ ਇੱਧਰ ਹੋਰ ਕਮਰਾ ਆ ਗਿਆ। ਉਹ ਕਮਰਾ ਅਹ, ਸ਼ਾਇਦ ਇਹ ਅਹ, ਲੱਗਦਾ ਵੀ ਆਹ ਵਾਲਾ ਗੇਟ ਬਹੁਤ ਮਜ਼ਬੂਤ ਹੈ। ਇਹ ਵਾਲਾ ਗੇਟ ਬੜਾ ਮਜ਼ਬੂਤ ਹੈ ਇਹਦਾ। ਅਹ, ਪੁਰਾਣਾ ਕਿੰਨਾ ਸ਼ਾਨਦਾਰ ਬਣਿਆ ਦੇਖੋ, ਪੁਰਾਣਾ ਅਹ, ਹੋ ਗਿਆ ਪਰ ਇਹਨਾਂ ਦੇ ਨੇੜੇ ਸਿਉਂਕ ਵੀ ਨਹੀਂ ਆਈ। ਅੱਜ ਵੀ ਵੇਟ ਵੀ ਕਾਫੀ ਲੱਗਦਾ ਹੈ ਇਹਦਾ। ਤੇ ਇਹ ਕਮਰਾ ਵੀ ਉਸੇ ਵਕਤ ਦਾ ਸੇਮ ਐਸੇ ਸਟਾਈਲ ਦਾ ਇਹ ਅਹ, ਕਮਰਾ ਹੈਗਾ ਤੇ ਇਹ ਗੇਟ ਵੀ ਪੁਰਾਣਾ। ਹੁਣ ਦੇਖਦੇ ਆ ਉਹ ਵਾਲਾ ਅਹ, ਇਲਾਕਾ ਜਿੱਥੇ ਉਹਨਾਂ ਨੇ ਅਹ, ਲਾਹੌਰੀਆ ਫਿਲਮ ਦੀ ਸ਼ੂਟਿੰਗ ਕੀਤੀ ਸੀ। ਥੋੜਾ ਜਿਹਾ ਝਾਤ ਮਾਰ ਲਈਏ ਬਾਹਰ ਵਾਲੀ ਸਾਈਡ ਤਾਂ ਉਹ ਏਰੀਆ ਹੈਗਾ, ਉਹ ਉਧਰ ਚੱਲਦੇ ਆ, ਦੇਖਦੇ ਆ।
ਇਹ ਵਾਲਾ ਆ ਆ ਵਾਲਾ ਜਿਹੜਾ ਏਰੀਆ, ਤੁਹਾਨੂੰ ਅਗਰ ਤੁਸੀਂ ਉਹ ਫਿਲਮ ਨੂੰ ਗੌਰ ਦੇ ਨਾਲ ਦੇਖੋਗੇ ਤਾਂ ਤੁਹਾਨੂੰ ਇਹ ਚੀਜ਼ ਗੇਟ ਨਜ਼ਰ ਆਣਗੇ ਉਸ ਫਿਲਮ ਦੇ ਬੈਕ ਸਾਈਡ ਤੇ, ਜਿੱਥੋਂ ਡਾਂਸ ਕਰ ਰਹੇ ਨੇ ਹੀਰੋ ਔਰ ਹੀਰੋਇਨ ਨੇ ਔਰ Lahoriye film ਦੇ, ਉਹ ਡਾਂਸ ਕਰ ਰਹੇ ਆ। ਹੁਣ ਆ ਗਏ ਆਪਾਂ ਇਸ ਵਿਹੜੇ ਦੇ ਵਿੱਚ। ਆ ਵਿਹੜਾ ਦੇਖੋ, ਅੱਜ ਕਿੰਨਾ ਖੂਬਸੂਰਤ ਲੱਗਦਾ ਵਿਹੜਾ ਇਹ ਵਾਲਾ। ਅਹ ਪੂਰਾ ਗੌਰ ਦੇ ਨਾਲ ਦੇਖੋ ਹਰੇਕ ਪਾਸੇ। ਉਧਰੋਂ ਦੇਖ ਲਓ, ਗੇਟ ਕਿੰਨੇ ਪਿਆਰੇ ਲੱਗਦੇ ਪਏ ਆ। ਇਹਨਾਂ ਨੇ ਅੱਜ ਸੰਭਾਲ ਕੀਤੀ ਹੈ, ਬਹੁਤ ਸੋਹਣਾ ਅੱਜ ਵੀ ਉਸੇ ਵਕਤ ਦੇ ਤਰ੍ਹਾਂ ਲੱਗਦਾ ਹੈ ਸਾਰਾ। ਸਾਰੇ ਗੇਟ ਦੇਖ ਲਓ ਗੌਰ ਦੇ ਨਾਲ, ਔਰ ਉਸੇ ਵਕਤ ਦੇ ਆ ਦਰਵਾਜ਼ੇ ਤਾਂ ਖੈਰ ਇਹ ਵਾਲੇ ਤਾਂ ਅਹ, ਬਾਅਦ ਚ ਲਗਾਏ ਗਏ ਆ, ਪਰ ਜਿਹੜੀ ਆ ਪੁਰਾਣਾ ਇਹ ਸਟਾਈਲ ਹੈ, ਡਿਜ਼ਾਈਨ ਹੈ, ਇਹ ਸਾਰਾ ਉਸੇ ਵਕਤ ਦਾ ਹੀ ਹੈਗਾ। ਬੜਾ ਪਿਆਰਾ ਲੱਗਦਾ ਹੈ ਇਹ ਵਾਲਾ। ਅ, ਗੌਰ ਦੇ ਨਾਲ ਦੇਖੋ, ਇਹ ਅ, ਗੇਟ ਜਾਂ ਅੱਗੇ ਗੇਟ ਅ, ਕਿੰਨੇ ਜਾਂਦੇ ਆ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਸੱਤ ਤੇ ਅ, ਪੰਜ ਇੱਧਰ ਹੈਗੇ ਨੇ। ਇਹ haveli ਅ, ਮੀਆਂ ਚੰਨਣ ਖਾਨ ਜੀ Baitu ਦੇ ਪੁੱਤਰ ਮੀਆਂ ਸੁਲੇਮਾਨ ਖਾਨ Baitu ਦੀ ਨਿਗਰਾਨੀ ਦੇ ਹੇਠ ਬਣੀ ਹੈ। ਬੜੀ ਅ, ਖੂਬਸੂਰਤ haveli ਹੈ ਜਿਹੜੀ ਤੁਸੀਂ ਅ, ਦੇਖ ਰਹੇ ਹੋ ਇਸ ਵਕਤ। ਤੇ ਇਹਦੇ ਵਿੱਚ ਹੋਰ ਕੀ ਹੈ, ਉਹ ਦੇਖਦੇ ਹਾਂ।
ਉਹ ਦੇਖੋ ਦੂਰ ਥੋੜਾ ਜਿਹਾ, ਉਹ ਦੇਖੋਗੇ ਨਾ ਗੌਰ ਦੇ ਨਾਲ, ਉਹ ਉਹ ਅ, ਮੰਜ਼ਿਲ ਅੱਜ ਵੀ ਖੜੀ ਹੈ। ਦੇਖੋ, ਪੁਰਾਣਾ ਉੱਪਰ ਸਾਰਾ ਗੇਟ ਵਗੈਰਾ ਪੁਰਾਣਾ ਹੀ ਲੱਗਿਆ ਹੋਇਆ। ਹੁਣ ਅ, ਉਮਰ ਦਰਾਜ ਹੋਣ ਦੇ ਕਾਰਨ ਅ, ਉਹ ਥੋੜਾ ਜਿਹਾ ਉਹਦਾ ਰੰਗ ਰੂਪ ਬਦਲਿਆ, ਪਰ ਪੁਰਾਣਾ ਜਿਹੜੀ ਸਜਾਵਟ ਸੀਗੀ ਉਹ ਤਾਂ ਪੁਰਾਣੀ ਪੁਰਾਣੀ ਦੇ ਤਾਂ ਕਿਆ ਕਹਿਣੇ। ਅ, ਇੱਧਰ ਨਾਲ ਇਹਨਾਂ ਨੇ ਅ, ਸੰਭਾਲ ਕੀਤੀ ਹੋਈ ਆ। ਉਹ ਇੱਥੇ ਬੈਕ ਸਾਈਡ ਤੇ ਵੀ ਇੱਕ ਹੋਰ ਬਣਿਆ, ਲਾਸਟ ਦੋ ਸਾਲ ਪਹਿਲੇ ਦੀ ਗੱਲ ਆ, ਉਸੇ ਤਰ੍ਹਾਂ ਦੇ ਉਧਰ ਹੈਗਾ। ਤੇ ਇਹ ਗੱਲ ਤੁਹਾਨੂੰ ਦੱਸਦਾ ਕਿ ਕਿਉਂਕਿ ਉਹ ਅ, ਤਕੜੀ ਫੈਮਿਲੀ ਸੀਗੀ, ਅ, ਇੱਕ ਰਹਾਇਸ਼ ਫੈਮਿਲੀ ਸੀਗੀ Baitu family. ਬਕਾਇਦਾ ਅ, ਦੇਖਿਆ ਆਪਾਂ ਗਜ਼ਟ ਦੇਖੀਏ ਡਿਸਟ੍ਰਿਕਟ ਫਿਰੋਜ਼ਪੁਰ ਦਾ, ਤਾਂ ਉਹਦੇ ਵਿੱਚ ਵੀ ਨਾਮ ਦਰਜ ਆ ਉਸ ਫੈਮਿਲੀ ਦਾ ਕਿ ਆਨਰੇਰੀ ਮੈਜਿਸਟ੍ਰੇਟ ਵੀ ਰਹੇ ਨੇ ਉਹਨਾਂ ਦੀ ਫੈਮਿਲੀ ਦੇ ਵਿੱਚੋਂ। ਪਾਕਿਸਤਾਨ ਦੇ ਵਿੱਚ ਗਏ ਤਾਂ ਉਹ ਅ, ਜੱਜ ਵੀ ਬਣੇ ਨੇ, ਸ਼ਾਇਦ ਹਾਈ ਕੋਰਟ ਜਾਂ ਸੁਪਰੀਮ ਕੋਰਟ ਦੇ ਜੱਜ ਵੀ ਬਣੇ ਨੇ। ਉਹ ਅੱਛੀ ਫੈਮਿਲੀ, ਉਸ ਫੈਮਿਲੀ ਦਾ ਅ, ਅ, ਕਿਉਂਕਿ ਉਸ ਵਕਤ ਉਹ ਬਹੁਤ ਜ਼ਿਆਦਾ ਅਮੀਰ ਸੀਗੇ। ਐਨੇ ਅਮੀਰ, ਇੱਥੋਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਜਦੋਂ ਸੈਕਿੰਡ ਵਰਲਡ ਵਾਰ ਹੋਈ ਸੀ, ਉਸ ਵਕਤ ਇਸ ਫੈਮਿਲੀ ਨੇ ਬ੍ਰਿਟਿਸ਼ ਗਵਰਨਮੈਂਟ ਨੂੰ ਬਹੁਤ ਜ਼ਿਆਦਾ ਅ, ਮਤਲਬ ਪੈਸਾ ਦਿੱਤਾ ਸੀਗਾ, ਉਹਨਾਂ ਦੀ ਸੇਵਾ ਵੀ ਕੀਤੀ ਸੀ ਉਹਨਾਂ ਨੇ। ਜਿਹੜੇ ਵੀ ਬ੍ਰਿਟਿਸ਼ ਗਵਰਨਮੈਂਟ ਦੇ ਅਧਿਕਾਰੀ ਆਉਂਦੇ ਸੀ, ਇਹਨਾਂ ਨੂੰ ਮਿਲੇ ਬਿਨਾਂ, ਇਸ ਫੈਮਿਲੀ ਨੂੰ ਮਿਲੇ ਬਿਨਾਂ ਉਹ ਨਹੀਂ ਜਾਂਦੇ ਸੀਗੇ। ਉਹ ਅ, ਉੱਥੇ ਜਿਹੜੇ ਇਹਨਾਂ ਦੇ ਮਤਲਬ ਸੁਰੱਖਿਆ ਗਾਰਡ, ਸਿਕਿਉਰਿਟੀ ਗਾਰਡ ਹੀ ਕਹਿ ਸਕਦੇ ਹਾਂ, ਉਸ ਵਕਤ ਵੀ ਅ, ਜ਼ਰੂਰਤ ਪੈਂਦੀ ਸੀਗੀ, ਕਿਉਂਕਿ ਏਰੀਆ ਜਿਹੜਾ ਸਾਈਡਾਂ ਦਾ ਏਰੀਆ ਉਹ ਸਾਰਾ ਅ, ਤਕਰੀਬਨ ਬੀਆਬਾਨ ਜਿਹਾ ਹੁੰਦਾ ਸੀਗਾ। ਤਾਂ ਇੱਥੇ ਅ, ਉਹਨਾਂ ਨੇ ਸਿਕਿਉਰਿਟੀ ਗਾਰਡ ਰੱਖੇ ਹੋਏ ਸੀ। ਲੈਂਡਲੋਰਡ ਫੈਮਿਲੀ ਸੀਗੀ।
ਉਸ ਵਕਤ ਜਿਹੜੀ ਇੱਥੇ ਰਹਿੰਦੀ ਸੀਗੀ, ਸੁਲੇਮਾਨ ਖਾਂ ਜੀ Baitu ਔਰ ਚੰਨਣ ਖਾਂ ਜੀ Baitu ਇੱਕੋ ਇੱਕ ਪਰਿਵਾਰ ਦੇ ਨੇ। ਇੱਕ ਗੱਲ ਹੋਰ ਦੱਸ ਦਿਆਂ ਕਿ ਇਹ haveli ਅਹ, Baitu family ਨੇ ਆਬਾਦ ਕੀਤੀ ਹੈ। ਪਿੰਡ ਵੀ ਉਹਨਾਂ ਦੇ ਨਾਮ ਤੇ ਹੈ, ਚੰਨਣ ਖਾਨ ਜੀ Baitu, ਤਾਂ ਪਿੰਡ ਦਾ ਨਾਮ ਵੀ ਪੈ ਗਿਆ ਚੰਨਣ ਖੇੜਾ। ਇੱਕ ਨਹਿਰ ਵੀ ਹੈ ਚੰਨਣ ਖੇੜਾ ਮਾਈਨਰ। ਅਗਰ ਅਹ, ਪਿੰਡ ਤੋਂ ਤੁਸੀਂ ਥੋੜੀ ਦੂਰ ਬਾਹਰ ਹੀ ਨਿਕਲੋਗੇ ਤਾਂ ਤੁਹਾਨੂੰ ਅਹ, ਨਹਿਰ ਵੀ ਨਜ਼ਰ ਆਏਗੀ, ਉਹਦਾ ਨਾਮ ਵੀ ਚੰਨਣ ਖੇੜਾ ਅਹ, ਚੰਨਣ ਖਾਨ ਜੀ ਦੇ ਨਾਮ ਤੇ ਹੈ। ਤਾਂ ਇੱਕ ਅੱਗੇ ਪਿੰਡ ਆਂਦਾ ਬੱਲੂਆਣਾ। ਬੱਲੂਆਣਾ ਪਿੰਡ ਵੀ ਇਸੇ family ਦੇ ਵੱਲੋਂ ਹੀ ਆਬਾਦ ਕੀਤਾ ਗਿਆ, ਉਹਨਾਂ ਦੇ ਨਾਮ ਤੇ ਹੀ ਉਹ ਅਹ, ਪਿੰਡ ਹੈ। ਤਾਂ ਥੋੜਾ ਜਿਹਾ ਉਹਦੀ ਵੀ ਹਿਸਟਰੀ ਦੱਸਦੇ ਹਾਂ ਕਿ ਉਹ family ਇੱਕ ਉਹਨਾਂ ਨੇ ਕੀ ਸੀਗਾ ਕਿ ਅਹ, ਇਸੇ family ਦਾ ਹੀ ਅਹ, ਇੱਕ ਮੈਂਬਰ ਸੀਗਾ ਤੇ ਉਹਨਾਂ ਦੇ ਦੋਸਤ ਸੀਗੇ ਬੱਲੂ, ਉਹਨਾਂ ਦੇ ਨਾਮ ਤੇ ਉਹਨਾਂ ਨੇ ਉਹ ਬੱਲੂਆਣਾ ਪਿੰਡ ਆਬਾਦ ਕੀਤਾ। ਇਹ ਚੰਨਣ ਖਾਂ ਦੇ ਨਾਮ ਤੇ ਪਿੰਡ ਆਬਾਦ ਹੋ ਗਿਆ। ਇੱਧਰ ਅਹ, ਇੱਕ ਨੇੜੇ ਜਿਹਾ ਹੋਰ ਪਿੰਡ ਹੈ, ਤਿੰਨ ਚਾਰ ਕਿਲੋਮੀਟਰ ਬੱਲੂਆਣਾ ਤੋਂ ਅੱਗੇ ਪੈਂਦਾ, ਪੱਕੀ। ਸੁਣਿਆ ਹੋਣਾ ਪੱਕੀ ਅਹ, ਰੇਲਵੇ ਸਟੇਸ਼ਨ ਹੈਗਾ, ਉੱਥੇ ਵੀ ਅਹ, ਇਹਨਾਂ ਦੀ ਕਾਫੀ ਜ਼ਮੀਨ ਜਾਇਦਾਦ ਹੈਗੀ ਸੀ। ਖੈਰ ਅਹ, ਅੱਛੀ family ਸੀਗੀ। ਤਾਂ ਇੱਥੇ ਇਹ ਫਿਲਮ ਦੀ ਗੱਲ ਤੋਂ ਆਪਾਂ ਇਹ ਸਟੋਰੀ ਕਵਰ ਕਰਨ ਲੱਗਿਆ। ਤਾਂ ਫਿਲਮ ਇੱਥੇ ਬਣੀ ਸੀ Lahoriye. Lahoriye film ਦੇ ਵਿੱਚ ਇਹ ਸੀਨ ਇਸ haveli ਦੇ ਆਉਂਦੇ ਨੇ। ਤਾਂ ਦੋਸਤੋ, ਇਸ ਤਰ੍ਹਾਂ ਦੀਆਂ ਹਵੇਲੀਆਂ ਜਿਹੜੀਆਂ ਪੁਰਾਣੀਆਂ ਨੇ, ਅੱਛੀਆਂ ਕੰਡੀਸ਼ਨਾਂ ਦੇ ਵਿੱਚ ਖੜੀਆਂ ਨੇ ਅੱਜ ਵੀ, ਜਾਂ ਕੁਝ ਖੰਡਰ ਹੋ ਚੁੱਕੀਆਂ ਨੇ, ਉਹ ਤੁਹਾਨੂੰ ਵਕਤ-ਵਕਤ ਤੇ ਅਸੀਂ ਦਿਖਾਉਂਦੇ ਰਹਾਂਗੇ। ਜੁੜੇ ਰਹੋ ਸਾਡੇ ਨਾਲ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਜੀ।